ਪਿੰਡਾਂ ਸ਼ਹਿਰਾਂ ਦੇ ਵਿੱਚ ਚਿੱਪ ਵਾਲੇ ਮੀਟਰ ਲਗਾਉਣ ਨੂੰ ਸਰਕਾਰਾਂ ਆ ਰਹੀਆਂ, ਅਸੀਂ ਉਹਦਾ ਡਟ ਕੇ ਵਿਰੋਧ ਕਰ ਵੀ ਰਹੇ ਹਾਂ ਤੇ ਕਰਦੇ ਰਵਾਂਗੇ ਜੀ। ਚਿੱਪ ਵਾਲੇ ਮੀਟਰ, ਉਹ 'ਚ ਚਿੱਪ ਪੈਣੀ ਆ। ਕਿਸੇ ਵੇਲੇ ਕਿਸੇ ਕੋ ਪੈਸੇ ਹੁੰਦੇ, ਕਿਸੇ ਕੋ ਨਹੀਂ ਹੁੰਦੇ, ਤੇ ਜੇ ਉਹ ਚਿੱਪ ਵਾਲੇ ਮੀਟਰ ਆ, ਉਹ ਤੇ ਜਦੋਂ ਬਿਜਲੀ 'ਚ ਪੈਸੇ ਦਵਾਂਗੇ ਤੇ ਬਿਜਲੀ ਆਉਣੀ, ਤੇ ਫਿਰ ਉਹਦੇ ਵਿੱਚ ਅਸੀਂ ਵਿਰੋਧ ਹੀ ਕਰਾਂਗੇ।
ਕਈ ਘਰਾਂ ਦੇ ਵਿੱਚ ਜਿਨ੍ਹਾਂ ਦਾ ਇੱਕ ਬਲਬ ਇੱਕ ਪੱਖਾ ਚੱਲਦਾ, ਉਹਨਾਂ ਨੂੰ ਅੱਸੀ ਅੱਸੀ ਹਜ਼ਾਰ ਰੁਪਏ ਬਿੱਲ ਆਇਆ ਹੋਇਆ। ਇਹ ਮੀਟਰ ਗਲਤ ਜਾ।
ਇਹ ਦੋਹਰਾ ਦੋਗਲਾ ਚਿਹਰਾ ਸਰਕਾਰ ਦਾ, ਇੱਕ ਬੰਨੇ ਤੇ ਵਿਰੋਧ ਕਰ ਰਹੀ ਆ, ਦੂਜੇ ਬੰਨੇ ਮੀਟਰ ਲਾਉਣ ਲਈ ਇਹ ਕਹਿ ਰਹੀ ਆ। ਇਹਨਾਂ ਦਾ ਮੁੱਖ ਮੰਤਰੀ ਇਹ ਗੱਲ ਕਹਿ ਰਿਹਾ ਵੀ ਅਸੀਂ ਕਿਸੇ ਦੇ ਧੱਕੇ ਨਾਲ ਮੀਟਰ ਨਹੀਂ ਲਾਵਾਂਗੇ, ਪਰ ਪਿੰਡਾਂ ਦੇ ਵਿੱਚ ਲੋਕ ਸੁੱਤੇ ਹੁੰਦੇ, ਬਾਹਰ ਡੱਬਿਆਂ 'ਚ ਮੀਟਰ ਲਾ ਜਾਂਦੇ ਆ।
ਕੀ ਨਾਮ ਹੈ ਜੀ? ਕੀ ਵਜ੍ਹਾ ਜੀ?
ਮੇਰਾ ਨਾਮ ਨਿਰਮਲ ਕੌਰ ਹੈ ਜੀ। ਅਸੀਂ ਇਸ ਕਰਕੇ ਵਿਰੋਧ ਕਰ ਰਹੇ ਹਾਂ, ਜਿਹੜੇ ਪਿੰਡਾਂ ਸ਼ਹਿਰਾਂ ਦੇ ਵਿੱਚ ਚਿੱਪ ਵਾਲੇ ਮੀਟਰ ਲਗਾਉਣ ਨੂੰ ਸਰਕਾਰਾਂ ਆ ਰਹੀਆਂ, ਅਸੀਂ ਉਹਦਾ ਡਟ ਕੇ ਵਿਰੋਧ ਕਰ ਵੀ ਰਹੇ ਹਾਂ ਤੇ ਕਰਦੇ ਰਵਾਂਗੇ ਜੀ। ਸਾਨੂੰ ਇਹ ਬਿੱਲ ਦੇਣ ਨੂੰ ਅਸੀਂ ਤਿਆਰ ਆ। ਪਿੱਛੇ ਜਿਹੜੇ ਮੀਟਰ ਪਹਿਲਾਂ ਪੁਰਾਣੇ ਲੱਗੇ ਸੀ, ਉਹੀ ਸਰਕਾਰ ਲਾਵੇ। ਅਸੀਂ ਚਿੱਪ ਵਾਲੇ ਮੀਟਰ ਪੱਟੇ ਵੀ ਆ ਤੇ ਪੱਟਦੇ ਵੀ ਰਵਾਂਗੇ। ਅਸੀਂ ਕਿਸੇ ਮੁਹੱਲੇ ਦੇ ਵਿੱਚ ਜੀ, ਸ਼ਹਿਰਾਂ ਦੇ ਵਿੱਚ, ਪਿੰਡ ਦੇ ਵਿੱਚ ਕਿਤੇ ਵੀ ਨਹੀਂ ਲੱਗਣਗੇ।
ਮਾਤਾ ਜੀ, ਚਿੱਪ ਵਾਲੇ ਮੀਟਰ ਲਾਉਣ ਨੂੰ ਗੁਰੇਜ ਕੀ ਆ?
ਚਿੱਪ ਵਾਲੇ ਮੀਟਰ, ਉਹ 'ਚ ਚਿੱਪ ਪੈਣੀ ਆ। ਕਿਸੇ ਵੇਲੇ ਕਿਸੇ ਕੋ ਪੈਸੇ ਹੁੰਦੇ, ਕਿਸੇ ਕੋ ਨਹੀਂ ਹੁੰਦੇ, ਤੇ ਜੇ ਉਹ ਚਿੱਪ ਵਾਲੇ ਮੀਟਰ ਆ, ਉਹ ਤੇ ਜਦੋਂ ਬਿਜਲੀ 'ਚ ਪੈਸੇ ਦਵਾਂਗੇ ਤੇ ਬਿਜਲੀ ਆਉਣੀ, ਤੇ ਫਿਰ ਉਹਦੇ ਵਿੱਚ ਅਸੀਂ ਵਿਰੋਧ ਹੀ ਕਰਾਂਗੇ।
ਇਹ ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਦੀ ਮੈਂ ਜ਼ਿਲ੍ਹਾ ਪ੍ਰਧਾਨ ਭੋਲਾ ਸਿੰਘ ਹਾਂ ਜੀ।
ਅੱਜ ਅੱਜ ਧਰਨਾ ਲਾਇਆ ਹੈ ਕੈਬਨਿਟ ਮੰਤਰੀ ਦੇ ਘਰ ਦੇ ਬਾਹਰ।
ਇਹ ਧਰਨਾ ਜਿਹੜੇ ਚਿੱਪ ਵਾਲੇ ਮੀਟਰਾਂ ਨੂੰ ਲੈ ਕੇ ਲਾਇਆ। ਅਸੀਂ ਪਿਛਲੇ ਕਈ ਮਹੀਨਿਆਂ ਤੋਂ ਇਹ ਮੀਟਰ ਲਾ ਰਹੇ ਸੀਗੇ, ਉਹ ਜਿਨ੍ਹਾਂ ਦੇ ਵਿੱਚ ਇਹ ਕੈਮਰੇ ਲੱਗੇ ਹੋਏ ਆ ਔਰ ਸਿੰਮਾਂ ਪੈਂਦੀਆਂ ਨੇ, ਉਹਦਾ ਅਸੀਂ ਵਿਰੋਧ ਕਰਦੇ ਆ। ਔਰ ਕਈ ਜਿਹੜੇ ਇਹੋ ਜਿਹੇ ਨੇ ਗਰੀਬ ਨੇ ਕਈ ਘਰਾਂ ਦੇ ਵਿੱਚ ਜਿਨ੍ਹਾਂ ਦਾ ਇੱਕ ਬਲਬ ਇੱਕ ਪੱਖਾ ਚੱਲਦਾ, ਉਹਨਾਂ ਨੂੰ ਅੱਸੀ ਅੱਸੀ ਹਜ਼ਾਰ ਰੁਪਏ ਬਿੱਲ ਆਇਆ ਹੋਇਆ। ਇਹ ਮੀਟਰ ਗਲਤ ਜਾ। ਜਿਹੜੇ ਪਹਿਲਾਂ ਮੀਟਰ ਲੱਗੇ ਸੀ ਉਹੀ ਲਾ ਦੇਣਾ, ਅਸੀਂ ਬਿੱਲ ਦੇਣ ਲਈ ਤਿਆਰ ਆ। ਅਸੀਂ ਇਹ ਨਹੀਂ ਕਹਿੰਦੇ ਵੀ ਸਾਡੀ ਜਿਹੜੇ ਇਸ ਪੰਜਾਬ ਦੇ ਨਾਗਰਿਕ ਆ ਜਾਂ ਮਾਤਾਵਾਂ ਭੈਣਾਂ ਨੇ, ਉਹ ਬਿੱਲ ਨੂੰ ਮਨਾ ਕਰਦੀਆਂ ਨੇ, ਕਿਉਂਕਿ ਇਹ ਚਿੱਪ ਵਾਲੇ ਮੀਟਰਾਂ ਦਾ ਵਿਰੋਧ ਕਰ ਰਹੇ ਆ, ਅਸੀਂ ਉਹਨਾਂ ਦੇ ਖਿਲਾਫ ਆ।
ਮੇਰਾ ਨਾਮ ਦਿਲਬਾਗ ਸਿੰਘ ਗਿੱਲ ਆ। ਸਾਡਾ ਅੱਜ ਕਿਸਾਨ ਮਜ਼ਦੂਰ ਮੋਰਚੇ ਦੇ ਵਿੱਚ ਵੱਲੋਂ ਕਾਲ ਵਾ, ਜਿਹੜੀ ਕਿ ਅੱਜ ਪੂਰੇ ਪੰਜਾਬ ਦੇ ਐਮਐਲਏ ਮੰਤਰੀਆਂ ਦੇ ਘਰਾਂ ਮੂਹਰੇ ਜਿਹੜਾ ਅਸੀਂ ਧਰਨਾ ਲਾ ਕੇ ਬੈਠੇ ਆ। ਆਹ ਸੰਜੀਵ ਅਰੋੜੇ ਦਾ ਘਰ ਆ ਸਾਹਮਣੇ, ਉੱਥੇ ਅੱਜ ਇਹ ਲੁਧਿਆਣੇ ਦਾ ਜਿਹੜਾ ਧਰਨਾ ਉੱਥੇ ਲੱਗਾ ਹੋਇਆ ਵਾ। ਇਹ ਸਾਡੀਆਂ ਮੰਗਾਂ ਨੇ ਜਿਹੜੀਆਂ, ਜਿਹਦੇ ਵਿੱਚ ਸਭ ਤੋਂ ਪਹਿਲਾਂ ਬਿਜਲੀ ਸੋਧ ਬਿੱਲ ਆ, ਸਾਡੀਆਂ ਟਰੈਕਟਰ ਟਰਾਲੀਆਂ ਚੋਰੀ ਕੀਤੀਆਂ ਨੇ ਉਹ, ਤੇ ਐਮਐਸਪੀ ਦਾ ਗਰੰਟੀ ਕਾਨੂੰਨ, ਕਿਸਾਨਾਂ ਦੀ ਕਰਜ਼ਾ ਮਾਫੀ, ਜਿਹਦੇ ਚ ਮਨਰੇਗਾ ਵਾ, ਮਜ਼ਦੂਰਾਂ ਦੀਆਂ ਮੰਗਾਂ ਨੇ। ਸਰਕਾਰ ਹੁਣ ਟੈਰਿਫ ਤੇ ਸਾਈਨ ਕਰ ਰਹੀ ਆ, ਜਿਹਦੇ ਨਾਲ ਸਾਡਾ ਪੰਜਾਬ ਦਾ ਕੀ ਭਾਰਤ ਦਾ ਡੈਰੀ ਸੈਕਟਰ ਤੇ ਖੇਤੀਬਾੜੀ ਸੈਕਟਰ ਜਿਹੜਾ ਉਹ ਬਰਬਾਦ ਹੋਊਗਾ।
ਕਿੰਨੀਆਂ ਕੁ ਜਥੇਬੰਦੀਆਂ ਇੱਥੇ ਪਹੁੰਚੀਆਂ ਹੋਈਆਂ ਜੀ?
ਜਿਸ ਕਰਕੇ ਇੱਥੇ ਬੀਕੇਯੂ ਦੁਆਬਾ ਵਾ, ਕਿਸਾਨ ਸੰਘਰਸ਼ ਕਮੇਟੀ ਆ ਤੇ ਕਿਸਾਨ ਸਾਡੇ ਵਾਲੀ ਜਥੇਬੰਦੀ ਇੱਕ ਬੀਕੇਐਮਯੂ।
ਪਰ ਸੰਜੀਵ ਅਰੋੜਾ ਜੀ ਨੇ ਕਿਹਾ ਹੋਇਆ ਜੀ ਸਰਕਾਰੀ ਦਫ਼ਤਰਾਂ 'ਚ ਲੱਗੇ ਗਏ ਮੀਟਰ ਜਿਹੜੇ ਤੁਸੀਂ ਕਹਿ ਰਹੇ ਹੋ।
ਦੇਖੋ, ਜਦੋਂ ਭਗਵੰਤ ਮਾਨ ਨੇ ਕਹਿਤਾ ਵੀ ਅਸੀਂ ਮੀਟਰ ਲਾਣੇ ਹੀ ਨਹੀਂ ਇਹ, ਤੇ ਫਿਰ ਸਰਕਾਰੀ ਦਫ਼ਤਰਾਂ 'ਚ ਵੀ ਕਿਉਂ ਲਾਉਣੇ ਆ? ਜਦੋਂ ਅਸੀਂ ਇਹਨਾਂ ਮੀਟਰਾਂ ਦਾ ਵਿਰੋਧ, ਬਿਜਲੀ ਇਹ ਦੋਹਰਾ ਦੋਗਲਾ ਚਿਹਰਾ ਸਰਕਾਰ ਦਾ, ਇੱਕ ਬੰਨੇ ਤੇ ਵਿਰੋਧ ਕਰ ਰਹੀ ਆ, ਦੂਜੇ ਬੰਨੇ ਮੀਟਰ ਲਾਉਣ ਲਈ ਇਹ ਕਹਿ ਰਹੀ ਆ। ਇਸ ਕਰਕੇ ਅਸੀਂ ਤੇ ਮੀਟਰ ਦਸ ਦਸੰਬਰ ਨੂੰ ਵੀ ਪੱਟੇ ਆ, ਇੱਕੀ ਬਾਈ ਤਰੀਕ ਨੂੰ ਵੀ ਪੱਟੇ ਆ, ਅੱਗੇ ਫੇਰ ਪੱਟਾਂਗੇ ਨਾ।
ਕਿੰਨੇ ਕੁ ਟੋਟਲ ਪੱਟ ਚੁੱਕੇ ਹੋ ਮੀਟਰ?
ਅਸੀਂ ਲਗਭਗ ਦੋ ਤੋਂ ਢਾਈ ਲੱਖ ਮੀਟਰ ਜਿਹੜਾ ਲਾਤਾ ਅਸੀਂ ਹੁਣ ਤੱਕ।
ਅੱਗੇ ਸਾਹਿਬ, ਤੁਸੀਂ ਕਹਿ ਰਹੇ ਹੋ ਕਿ ਅਸੀਂ ਸਰਕਾਰ ਮਤਲਬ ਕਿ ਸਰਕਾਰੀ ਅਦਾਰੇ ਮੀਟਰ ਨਹੀਂ ਲਾ ਰਹੇ, ਪਰ ਸਰਕਾਰ ਦੇ ਵੱਲੋਂ ਇੱਕ ਨੋਟੀਫਿਕੇਸ਼ਨ ਜਾਰੀ ਕਰ ਦਿੱਤਾ ਗਿਆ ਹੈ ਜਿਹਦੇ ਵਿੱਚ ਉਹਨਾਂ ਨੇ ਕਿਹਾ ਹੈ ਕਿ ਸਰਕਾਰੀ ਅਦਾਰੇ ਵਿੱਚ ਪੰਦਰਾਂ ਫਰਵਰੀ ਤੱਕ ਜਿਹੜੇ ਸਮਾਰਟ ਮੀਟਰ ਲਗਾਏ ਜਾਣ।
ਦੇਖੋ, ਸਰਕਾਰ ਦਾ ਦੋਗਲਾ ਚਿਹਰਾ, ਇਹਨਾਂ ਦਾ ਮੁੱਖ ਮੰਤਰੀ ਇਹ ਗੱਲ ਕਹਿ ਰਿਹਾ ਵੀ ਅਸੀਂ ਕਿਸੇ ਦੇ ਧੱਕੇ ਨਾਲ ਮੀਟਰ ਨਹੀਂ ਲਾਵਾਂਗੇ, ਪਰ ਪਿੰਡਾਂ ਦੇ ਵਿੱਚ ਲੋਕ ਸੁੱਤੇ ਹੁੰਦੇ, ਬਾਹਰ ਡੱਬਿਆਂ 'ਚ ਮੀਟਰ ਲਾ ਜਾਂਦੇ ਆ। ਮੀਟਰ ਖਰਾਬ ਨਹੀਂ ਹੁੰਦਾ ਤਾਂ ਵੀ ਮੀਟਰ ਬਦਲ ਜਾਂਦੇ ਆ। ਉਹਦਾ ਅਸੀਂ ਵਿਰੋਧ ਕਰਦੇ ਆ, ਤਾਂ ਕਰਕੇ ਅਸੀਂ ਮੀਟਰ ਜਿਹੜੇ ਲਾਹ ਰਹੇ ਆ, ਲਾਹ ਕੇ ਮੀਟਰ ਅਸੀਂ।
ਅੱਛਾ, ਇਹ ਪਿੰਡਾਂ ਦੀ ਮੁਹਿੰਮ ਜਿਹੜੀ ਹੈ ਸ਼ਹਿਰਾਂ 'ਚ ਵੀ ਪਹੁੰਚੇਗੀ?
ਹਾਂ ਬਿਲਕੁਲ, ਜੇ ਸ਼ਹਿਰ ਦੇ ਲੋਕ ਜਾਗਣਗੇ, ਜਾਂ ਸ਼ਹਿਰ ਦੇ ਲੋਕਾਂ ਨੂੰ ਦੁੱਖ ਹੋਊਗਾ ਵੀ ਯਾਰ ਸਾਨੂੰ ਪੰਜਾਹ ਹਜ਼ਾਰ ਬਿੱਲ ਆ ਰਿਹਾ, ਸਾਨੂੰ ਲੱਖ ਬਿੱਲ ਆ ਰਿਹਾ, ਆਪੇ ਰੋਣਗੇ ਪਿੱਟਣਗੇ, ਫਿਰ ਆਪੇ ਆਉਣਗੇ, ਕਰਾਂਗੇ।
ਆਉਣ ਆਉਣ ਵਾਲੇ ਸਮੇਂ ਵਿੱਚ ਕੀ ਸਟੈਪ ਰਹੂਗਾ, ਕੀ ਮਤਲਬ?
ਅੱਗੇ ਜੋ ਵੀ ਕਿਸਾਨ ਮਜ਼ਦੂਰ ਮੋਰਚੇ ਦੀ ਮੀਟਿੰਗ ਹੋਊਗੀ, ਜੋ ਵੀ ਅੱਗੇ ਕਾਲਾਂ ਦਿੱਤੀਆਂ ਜਾਣਗੀਆਂ, ਉਹਨੂੰ ਨਿਭਾਇਆ ਜਾਊ।